ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਗਤ ਰਾਮਾਨੰਦ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਨੀ ਹੈ, ਜੋ ਕਿ ਕਈ ਵਿਦਵਾਨਾਂ ਨੇ ਉਸ ਨੂੰ ਮੂਰਤੀ ਪੂਜਕ ਲਿਖਿਆ ਹੈ, ਪਰ ਉਹਨਾਂ ਦੀ ਬਾਣੀ ਦੇ ਵਿੱਚੋਂ ਸਾਨੂੰ ਕੀ ਸੋਝੀ ਮਿਲਦੀ ਹੈ। ਭਗਤ ਜੀ ਕਿਰਪਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਸੰਤ ਰਾਮਾਨੰਦ ਜੀ ਘਰ ਪਹਿਲਾ। ਕਤ ਜਾਈਏ ਰੇ ਘਰ ਲਾਗੋ ਰੰਗ। ਕਿੱਥੇ ਜਾਈਏ ਕਹਿਣ ਲੱਗੇ, ਹੁਣ ਕਿਤੇ ਜਾਣ ਦੀ ਲੋੜ ਨਹੀਂ। ਭਗਤ ਜੀ ਰਹਿਮਤ ਕਰਦੇ ਨੇ, ਹੁਣ ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਮੇਰੇ ਘਰ ਦੇ ਵਿੱਚ, ਮੇਰੇ ਹਿਰਦੇ ਦੇ ਵਿੱਚ ਹੀ ਹੁਣ ਮੌਜ ਬਣ ਗਈ ਹੈ, ਆਨੰਦ ਬਣ ਗਿਆ ਹੈ। ਮੇਰਾ ਚਿੱਤ ਨਾ ਚੱਲੇ ਮਨ ਭਇਓ ਪੰਗ। ਭਾਵ ਕਿ ਜਿਹੜਾ ਮੇਰਾ ਮਨ ਸੀ, ਜਿਹੜਾ ਡੋਲਦਾ ਸੀ, ਭਟਕਦਾ ਸੀ, ਉਹ ਪੰਗ ਦਾ ਮਤਲਬ ਹੁੰਦਾ ਜਿਵੇਂ ਕੋਈ ਪਿੰਗਲਾ ਬੰਦਾ ਤੁਰ ਫਿਰ ਨਹੀਂ ਸਕਦਾ, ਇਸ ਤਰੀਕੇ ਨਾਲ ਮੇਰਾ ਮਨ ਜਿਹੜਾ ਉਹ ਹਿਲਦਾ ਨਹੀਂ ਹੈ, ਟਿਕਾਅ ਵਿੱਚ ਹੈ। ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਪੱਥਰਾਂ ਨੂੰ ਪੂਜਣ ਦੀ ਲੋੜ ਨਹੀਂ। ਏਕ ਦਿਵਸ ਮਨ ਭਇਓ ਉਮੰਗ। ਇੱਕ ਦਿਨ ਮੇਰੇ ਚਿੱਤ ਦੇ ਵਿੱਚ, ਮੇਰੇ ਮਨ ਦੇ ਵਿੱਚ ਇਹ ਤਾਂਘ ਪੈਦਾ ਹੋ ਗਈ ਕਿ ਮੈਂ ਵੀ ਮਤਲਬ ਕਿ ਪੂਜਾ ਕਰਾਂ, ਜਾ ਕੇ ਮੰਦਰਾਂ ਦੇ ਵਿੱਚ ਜਾ ਕੇ ਮੂਰਤੀ ਪੂਜਾ ਕਰਾਂ। ਘਸ ਚੰਦਨ ਚੋਆ ਬਹੁਤ ਸੁਗੰਧ। ਕਹਿਣ ਲੱਗੇ ਮੈਂ ਵੀ ਚੰਦਨ ਲੈ ਲਿਆ ਔਰ ਹੋਰ ਸਮੱਗਰੀ, ਸੁਗੰਧੀਆਂ ਵਾਲੀਆਂ ਸਮੱਗਰੀਆਂ ਲੈ ਲਈਆਂ, ਮਤਲਬ ਕਿ ਦੇਵ ਪੂਜਾ ਕਰਨ ਵਾਸਤੇ, ਪੱਥਰਾਂ ਦੀ ਪੂਜਾ ਕਰਨ ਵਾਸਤੇ, ਮੂਰਤੀ ਪੂਜਾ ਕਰਨ ਵਾਸਤੇ। ਪੂਜਣ ਚੱਲੀ ਬ੍ਰਹਮ ਠਾਏ। ਮੈਂ ਉਸ ਬ੍ਰਹਮ ਨੂੰ, ਉਸ ਅਕਾਲ ਪੁਰਖ ਦੀ ਪੂਜਾ ਕਰਨ ਵਾਸਤੇ ਕਿਸੇ ਦਿਉਰੇ ਵਿੱਚ ਚਲੀ ਗਈ, ਕਿਸੇ ਮੰਦਰ ਵਿੱਚ ਚਲੀ ਗਈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੀ। ਪਰ ਪ੍ਰਮਾਤਮਾ ਨੇ ਮੇਰੇ ਤੇ ਕਿਰਪਾ ਕਰਤੀ, ਰਹਿਮਤ ਕਰਤੀ ਕਿ ਜਿਸ ਪ੍ਰਮਾਤਮਾ ਨੂੰ, ਜਿਸ ਵਾਹਿਗੁਰੂ ਨੂੰ ਤੂੰ ਲੱਭਣ ਵਾਸਤੇ ਦਰ ਦਰ ਤੇ ਤੁਰੀ ਫਿਰਦੀ ਆਂ, ਹੇ ਮੇਰੀ ਜਿੰਦੇ। ਔਰ ਜਦੋਂ ਵੀ ਪ੍ਰਮਾਤਮਾ ਕਿਰਪਾ ਕਰਦਾ ਬੰਦੇ ਨੂੰ, ਉਹਦੀ ਆਤਮਾ ਦੇ ਵਿੱਚੋਂ ਹੀ ਚੰਗੀ ਆਵਾਜ਼ ਆਉਂਦੀ ਹੈ, ਸੋਝੀ ਆਉਂਦੀ ਹੈ ਉਹਨੂੰ। ਪਹਿਲਾਂ ਤੁਹਾਡੇ ਫੁਰਨਾ ਸਵਾਲ ਪੈਦਾ ਹੋਏਗਾ, ਫਿਰ ਉਸ ਨਾਲ ਦੀ ਨਾਲ ਉਸ ਸਵਾਲ ਦਾ ਉੱਤਰ ਪੈਦਾ, ਜਵਾਬ ਪੈਦਾ ਹੋ ਜਾਏਗਾ। ਤੁਹਾਨੂੰ ਪਰਮਾਤਮਾ ਆਤਮਾ ਦੇ ਵਿੱਚੋਂ ਹੀ ਤੁਹਾਨੂੰ ਉਹ ਸੋਝੀ ਦਿੰਦਾ ਹੈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੀ। ਜਿਹੜਾ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਆ, ਉਹ ਮੈਨੂੰ ਮੇਰੇ ਅੰਦਰ ਹੀ ਦਿਖਾ ਦਿੱਤਾ। ਜਹਾਂ ਜਾਈਏ ਤੈਂ ਜਲ ਪਖਾਨ। ਆਪਾਂ ਜਿੱਥੇ ਵੀ ਜਾਂਦੇ ਹਾਂ, ਕਹਿੰਦੇ ਤੀਰਥਾਂ ਦੇ ਉੱਤੇ, ਉੱਥੇ ਪਾਣੀ ਤੇ ਪਖਾਨ ਦਾ ਮਤਲਬ ਪੱਥਰਾਂ ਦੀ ਪੂਜਾ ਹੈ। ਪਰ ਕਹਿਣ ਲੱਗੇ ਜੈ ਜਾਈਏ।
ਤੈਂ ਜਲ ਪਖਾਨ। ਜਿਵੇਂ ਆਪਾਂ ਤੀਰਥਾਂ ਤੇ ਜਾਂਦੇ ਵੀ ਫਲਾਨੇ ਤੇ ਗੰਗਾ, ਗੋਦਾਵਰੀ, ਜਮਨਾ, ਸਰਸਵਤੀ, ਸਾਰੇ ਤੀਰਥਾਂ ਤੇ 68 ਤੀਰਥ ਮੰਨੇ ਨੇ, ਉੱਥੇ ਜਲ ਹੈ, ਪਾਣੀ ਹੈ, ਜਾਂ ਉੱਥੇ ਮੂਰਤੀਆਂ ਬਣਾਈਆਂ ਉਹਨਾਂ ਦੀ ਪੂਜਾ। ਤੂੰ ਪੂਰ ਰਹੇ ਹੋਇਆ ਸਭ ਸਮਾਨ। ਭਗਤ ਜੀ ਕਹਿੰਦੇ ਨੇ ਕਿ ਤੂੰ ਤੇ ਕੋਈ ਤੀਰਥਾਂ ਦੇ ਉੱਤੇ ਹੀ ਨਹੀਂ ਹੈ, ਪਾਣੀ ਦੇ ਵਿੱਚ ਹੀ ਨਹੀਂ, ਤੂੰ ਤਾਂ ਹਰ ਜਗ੍ਹਾ ਤੇ ਮੌਜੂਦ ਹੈ। ਸਤਿਗੁਰ ਰਿਹਾ ਭਰਪੂਰੇ, ਹਰ ਜਗ੍ਹਾ ਤੇ ਸਤਿਗੁਰੂ ਭਰਪੂਰ ਹੈ, ਹਰ ਜਗ੍ਹਾ ਤੇ ਮੌਜੂਦ ਹੈ। ਜਹਾਜ਼ 'ਚ ਜਾਂਦੇ ਯਾਦ ਕਰ ਲਓ, ਧਰਤੀ ਦੇ ਵਿੱਚ ਪਤਾਲ 'ਚ ਯਾਦ ਕਰ ਲਓ, ਧਰਤੀ ਤੇ ਬੈਠ ਕੇ ਯਾਦ ਕਰ ਲਓ, ਕਿਤੇ ਵੀ ਯਾਦ ਕਰ ਲਓ, ਹਰ ਜਗ੍ਹਾ ਤੇ ਪਰਮਾਤਮਾ ਭਰਪੂਰ ਹੈ, ਕੋਈ ਇਕੱਲੇ ਤੀਰਥਾਂ ਦੇ ਉੱਤੇ ਨਹੀਂ ਹੈ। ਤੂੰ ਪੂਰੇ ਹੋਇਆ ਸਭ ਸਮਾਨ, ਤੂੰ ਸਾਰੀ ਜਗ੍ਹਾ ਤੇ ਭਰਪੂਰ ਹੈ। ਵੇਦ ਪੁਰਾਣ ਸਭ ਦੇਖੇ ਜੋਏ। ਮੈਂ ਕਹਿਣ ਲੱਗੇ ਧਾਰਮਿਕ ਗ੍ਰੰਥ ਵੀ ਬਾਬਾ ਰਾਮਾਨੰਦ ਜੀ ਭਗਤ ਜੀ ਕਹਿੰਦੇ ਨੇ ਮੈਂ ਵੇਦ ਪੁਰਾਣ ਸਿਮਰਤੀਆਂ ਸਾਰੇ ਦੇਖੇ ਪੜ੍ਹੇ। ਊਹਾਂ ਤਉ ਜਾਈਏ ਜੋ ਈਹਾਂ ਨਾ ਹੋਏ। ਕਹਿਣ ਲੱਗੇ ਆਪਾਂ ਉੱਥੇ ਤੀਰਥਾਂ ਦੇ ਉੱਤੇ ਜਾਂ ਕਿਤੇ ਮੰਦਰਾਂ ਤੇ ਜਾਂ ਕਿਤੇ ਹੋਰ ਮਕਬਰਿਆਂ ਤੇ ਕਿਤੇ ਉੱਥੇ ਗੁਰਦੁਆਰਿਆਂ 'ਚ ਦੂਰ ਦੂਰ ਆਪਾਂ ਤਾਂ ਜਾਈਏ ਜੋ ਪਰਮਾਤਮਾ ਆਪਣੇ ਹਿਰਦੇ 'ਚ ਨਾ ਹੋਵੇ। ਆਪਾਂ ਗੁਰੂ ਨੂੰ ਨਮਸਕਾਰ ਕਰਨ ਜਾਂਦੇ ਹਾਂ, ਗੁਰੂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ। ਜੇ ਉੱਥੇ ਆਪਾਂ ਬੈਠ ਕੇ ਬੜੇ ਧਿਆਨ ਦੇ ਨਾਲ ਬੈਠਦੇ ਹਾਂ, ਆਪਣੇ ਮਨ ਦੇ ਵਿੱਚ ਕੋਈ ਪਰਾਈ ਵਾਸ਼ਨਾ ਨਹੀਂ ਹੁੰਦੀ, ਕੋਈ ਮੈਲ ਨਹੀਂ ਹੁੰਦੀ, ਕਿਉਂਕਿ ਆਪਣੇ ਮਨ 'ਚ ਡਰ ਹੁੰਦਾ ਕਿ ਮੈਂ ਰੱਬ ਦੇ ਕੋਲੇ ਬੈਠਾ, ਮੈਂ ਗੁਰੂ ਕੋਲੇ ਬੈਠਾ ਹਾਂ। ਗੁਰੂ ਉੱਥੋਂ ਸਾਨੂੰ ਇਹੀ ਦੱਸ ਕੇ ਭੇਜਦੇ ਨੇ ਕਿ ਇਕੱਲਾ ਜੋ ਤੇਰਾ ਮਨ ਗੁਰਦੁਆਰੇ ਆ ਕੇ ਬਣਿਆ ਨਾ, ਕੋਈ ਬੀਬੀ ਮੱਥਾ ਟੇਕ ਰਹੀ ਆ, ਕੋਈ ਬੱਚੇ ਮੱਥਾ ਟੇਕ ਰਹੇ ਨੇ, ਕੋਈ ਬਜ਼ੁਰਗ ਮੱਥਾ ਟੇਕ ਰਹੇ ਨੇ, ਆਪਾਂ ਅਡੋਲ ਅਵਸਥਾ ਵਿੱਚ ਗੁਰੂ ਦੇ ਭੈ ਦੇ ਵਿੱਚ ਬੈਠ ਕੇ ਉੱਥੇ ਮਹਾਰਾਜ ਦੀ ਹਾਜ਼ਰੀ ਜਦੋਂ ਭਰਦੇ ਹਾਂ, ਤੇ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਹਿੰਦੇ ਨੇ ਜਿਵੇਂ ਤੂੰ ਹਜ਼ੂਰੀ ਵਿੱਚ ਆ ਕੇ ਬੈਠਦਾ ਨਾ ਤੇ ਤੇਰੇ ਮਨ 'ਚ ਭੈ ਹੁੰਦਾ, ਇਸੇ ਤਰ੍ਹਾਂ ਸਾਰੀ ਕਾਇਨਾਤ ਨੂੰ, ਸਾਰੀ ਦੁਨੀਆ ਨੂੰ ਹੀ ਪਰਮਾਤਮਾ ਦੀ, ਗੁਰੂ ਦੀ ਹਜ਼ੂਰੀ ਸਮਝ ਕੇ ਰਹਿਣਾ ਹੈ। ਇਹੀ ਨਿਰਮਲ ਭਾਉ ਮਨ ਦੇ ਵਿੱਚ ਰੱਖਣਾ ਹੈ। ਗੁਰੂ ਦੇ ਦਰਸ਼ਨ ਪਰਸਿਆਂ ਗੁਰੂ ਕੇ ਜਨਮ ਮਰਨ ਦੁੱਖ ਜਾਏ। ਗੁਰੂ ਦੇ ਦਰਸ਼ਨਾਂ ਦੇ ਵਿੱਚ ਹੀ ਇੰਨੀ ਵੱਡੀ ਬਰਕਤ ਆ, ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ। ਭਾਵ ਕਿ ਅਸੀਂ ਦੂਰ ਦੂਰ ਤੀਰਥਾਂ ਦੇ ਉੱਤੇ, ਗੰਗਾ ਦੇ ਉੱਤੇ ਜਾਂ ਹੋਰ ਤੀਰਥਾਂ ਦੇ ਉੱਤੇ ਤਾਂ ਜਾਈਏ ਜੇ ਪਰਮਾਤਮਾ ਸਾਡੇ ਹਿਰਦੇ 'ਚ ਨਾ ਹੋਵੇ ਤਾਂ। ਸੋ ਜੇ ਅਸੀਂ ਘਰੇ ਬੈਠ ਕੇ ਹੁਣ ਆਪਣੇ ਘਰ ਦੇ ਵਿੱਚ ਤਾਂ ਅਸੀਂ ਕਦੇ ਵਾਹਿਗੁਰੂ ਦਾ ਸਿਮਰਨ ਨਹੀਂ ਕੀਤਾ, ਕਦੇ ਪਾਠ ਨਹੀਂ ਕੀਤਾ, ਕਦੇ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਪਰ ਅਸੀਂ ਵੱਡੇ ਵੱਡੇ ਤੀਰਥਾਂ 'ਤੇ ਜਾ ਕੇ, ਦੂਰ ਦੂਰ ਜਾ ਕੇ, ਸਾਲ 2 ਸਾਲਾਂ ਤੋਂ ਜਾ ਕੇ ਅਸੀਂ ਸਮਝ ਗਏ ਕਿ ਅਸੀਂ ਬਹੁਤ ਵੱਡੇ ਧਰਮੀ ਬਣ ਗਏ ਹਾਂ। ਮੈਂ ਇੰਨੇ ਵਾਰੀ ਹਜ਼ੂਰ ਸਾਹਿਬ ਜਾਇਆ ਜੀ, ਮੈਂ ਇੰਨੇ ਵਾਰੀ ਹੇਮਕੁੰਟ ਸਾਹਿਬ ਜਾਇਆ ਜੀ, ਪਰ ਘਰੇ ਆ ਕੇ ਅਸੀਂ ਫੇਰ ਪਰਮਾਤਮਾ ਨੂੰ ਭੁੱਲ ਜਾਈਏ, ਵਿਸਾਰ ਦਈਏ।
ਸੋ ਸਾਹਿਬ ਕਿਰਪਾ ਕਰਦੇ ਨੇ। ਬਾਬਾ ਰਾਮਾਨੰਦ ਜੀ ਕਹਿਣ ਲੱਗੇ, ਮੈਂ ਕੋਈ ਪੱਥਰ ਪੂਜਕ ਨਹੀਂ ਹਾਂ, ਮੈਂ ਕੋਈ ਤੀਰਥਾਂ ਦਾ ਉਪਾਸ਼ਕ ਨਹੀਂ ਹਾਂ, ਮੈਂ ਤਾਂ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਜਿਹਨੂੰ ਲੋਕ ਦੂਰ ਦੂਰ ਲੱਭਣ ਜਾਂਦੇ ਨੇ, ਮੈਂ ਤਾਂ ਉਹਨੂੰ ਆਪਦੇ ਘਰੇ ਹੀ ਪ੍ਰਾਪਤ ਕਰ ਲਿਆ। ਮੈਂ ਤਾਂ ਆਪਦੇ ਹਿਰਦੇ ਰੂਪੀ ਬਾਟੇ 'ਚ ਹੀ ਉਸ ਨੂੰ ਪ੍ਰਾਪਤ ਕਰ ਲਿਆ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਿਕਲ ਬਿਕਲ ਭਰਮ ਕਾਟੇ ਮੋਰ। ਹੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਮੈਂ ਤੇਤੋਂ ਸਦਕੇ ਜਾਂਦਾ ਹਾਂ, ਤੇਤੋਂ ਕੁਰਬਾਨ ਜਾਂਦਾ ਹਾਂ, ਜਿਹਨੇ ਮੇਰੇ ਸਾਰੇ ਭੁਲੇਖੇ ਦੂਰ ਕਰ ਦਿੱਤੇ, ਸਾਰੇ ਭਰਮ ਦੂਰ ਕਰ ਦਿੱਤੇ। ਰਾਮਾਨੰਦ ਸੁਆਮੀ ਰਮਤ ਬ੍ਰਹਮ। ਰਾਮਾਨੰਦ ਜੀ ਭਗਤ ਜੀ ਕਹਿਣ ਲੱਗੇ, ਮੈਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦਾ ਹਾਂ ਤੇ ਉਸ ਪਰਮੇਸ਼ਰ ਦਾ, ਅਕਾਲ ਪੁਰਖ ਦਾ ਕਹਿਣ ਲੱਗੇ ਮੈਂ ਕਰੋੜ ਕਰੋੜਾਂ ਵਾਰ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ, ਜਿਹਨੇ ਮੇਰੇ ਭਰਮ ਕੱਟ ਕੇ, ਵਹਿਮਾਂ ਚੋਂ ਕੱਢ ਕੇ ਤੇ ਮੈਨੂੰ ਮੇਰੇ ਹਿਰਦੇ ਦੇ ਵਿੱਚੋਂ ਹੀ ਪਰਮਾਤਮਾ ਦਿਖਾ ਦਿੱਤਾ। ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਕਰੋੜਾਂ ਪਾਪ ਉਹਨੇ ਮੇਰੇ ਪਰਮਾਤਮਾ ਦੇ ਸ਼ਬਦ ਦੇ ਨਾਲ ਉਤਰ ਗਏ ਹਨ। ਭਾਵ ਕਿ ਕਿਸੇ ਮੂਰਤੀ ਦੀ ਪੂਜਾ ਕਰਕੇ ਨਹੀਂ, ਕਿਸੇ ਤੀਰਥ ਦਾ ਇਸ਼ਨਾਨ ਕਰਕੇ ਨਹੀਂ, ਉਹ ਕਹਿਣ ਲੱਗੇ ਮੇਰੇ ਕਰੋੜਾਂ ਪਾਪ ਉਤਰਦੇ। ਕਰੋੜਾਂ ਪਾਪ ਬੰਦੇ ਦੇ ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਕਰੋੜਾਂ ਮਾੜੇ ਕਰਮ ਕੀਤੇ ਸਾਡੇ ਗੁਰੂ ਦਾ ਸ਼ਬਦ, ਪਰਮਾਤਮਾ ਦਾ ਨਾਮ। ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਦਾਤਾ ਕਹਿੰਦਾ। ਸੋ ਉਸ ਪਰਮਾਤਮਾ ਦਾ ਜੋ ਵੀ ਕੋਈ ਗੁਰੂ ਉਸ ਨੂੰ, ਜਿਵੇਂ ਗੁਰੂ ਨਾਨਕ ਨੇ ਸਾਨੂੰ ਵਾਹਿਗੁਰੂ ਦਾ ਸ਼ਬਦ ਦਿੱਤਾ, ਸੋ ਗੁਰੂ ਦੇ ਸ਼ਬਦ ਦੀ ਵੇਖੋ, ਭਗਤ ਰਾਮਾਨੰਦ ਜੀ ਨੂੰ ਲੋਕਾਂ ਨੇ ਮੂਰਤੀ ਪੂਜ ਬਣਾਇਆ ਸੀ, ਪਰ ਉਹਨਾਂ ਦਾ ਇੱਕ ਸ਼ਬਦ ਜਿਹੜਾ ਗੁਰਬਾਣੀ ਦੇ ਵਿੱਚ ਦਰਜ ਕੀਤਾ, ਉਹਦੇ ਵਿੱਚੋਂ ਗੁਰਬਾਣੀ ਦੇ ਵਿੱਚ ਇਹ ਦੱਸ ਰਹੇ ਨੇ ਕਿ ਪਰਮਾਤਮਾ ਦਾ ਸਿਮਰਨ ਸਭ ਤੋਂ ਉੱਤਮ ਹੈ, ਸਭ ਤੋਂ ਸ੍ਰੇਸ਼ਟ ਹੈ। ਸੋ ਇਸ ਕਰਕੇ ਅਸੀਂ ਇਸ ਕਲਯੁਗ ਮੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ, ਉਹਦੀ ਬੰਦਗੀ ਕਰਕੇ ਆਪਣਾ ਮਨੁੱਖਾ ਦੇਹੀ ਨੂੰ ਸਫਲ ਕਰੀਏ। ਜਿਨ੍ਹਾਂ ਦੀਆਂ ਅਸੀਂ ਮੂਰਤੀਆਂ ਬਣਾ ਬਣਾ ਪੂਜਾ ਕਰ ਰਹੇ ਹਾਂ, ਉਹਨਾਂ ਦੇ ਲਿਖੀ ਹੋਈ ਬਾਣੀ ਨੂੰ ਪੜ੍ਹ ਕੇ ਅਸੀਂ ਸਹੀ ਮਾਰਗ ਤੇ ਤੁਰ ਸਕਦੇ ਹਾਂ। ਸੋ ਇਸ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਗੁਰਬਾਣੀ ਇਸ ਜੱਗ ਮੇ ਚਾਨਣ, ਤਾਂ ਹੀ ਚਾਨਣ ਹੋਏਗਾ ਸਾਡੇ ਹਿਰਦੇ 'ਚ ਜੇ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਇਹਨਾਂ ਦੀ ਵਿਚਾਰ ਕਰਾਂਗੇ ਤੇ ਅਸੀਂ ਆਪਣੀ ਮਨੁੱਖਾ ਦੇਹੀ ਸਫਲ ਕਰ ਸਕਦੇ ਹਾਂ। ਸੋ ਵਿਚਾਰਾਂ ਕਰਦਿਆਂ, ਗੁਰਬਾਣੀ ਦਾ ਪਵਿੱਤਰ ਸ਼ਬਦ ਖੋਲ੍ਹਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।